ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਮੇਰਾ ਗੁਣ ਆਵਗੁਣ ਨਾ ਵਿਚਾਰੋ ਕੋਈ। ਮੇਰਾ ਗੁਣ ਆਵਗਣ ਨਾ ਵਿਚਾਰੋ ਕੋਈ, ਦੀਨ ਕੇ ਦਾਤੇ। ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਮਾਟੀ ਕਾ ਕਿਆ ਤੋਪੈ ਸੁਆਮੀ, ਮਾਨਸ ਕੀ ਗਤ ਏਹੀ। ਮਾਟੀ ਕਾ ਕਿਆ ਤੋਪੈ ਸੁਆਮੀ, ਮਾਨਸ ਕੀ ਗਤ ਏਹੀ। ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਮੇਰਾ ਗੁਣ ਆਵਗਣ ਨਾ ਵਿਚਾਰੋ ਕੋਈ। ਮੇਰਾ ਗੁਣ ਆਵਗਣ ਨਾ ਵਿਚਾਰੋ ਕੋਈ, ਦੀਨ ਕੇ ਦਾਤੇ। ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ।
ਮੇਰੇ ਮਨ, ਮੇਰੇ ਮਨ, ਸਤਿਗੁਰ ਸੇਵ ਸੁਖ ਹੋਈ। ਮੇਰੇ ਮਨ, ਮੇਰੇ ਮਨ, ਸਤਿਗੁਰ ਸੇਵ ਸੁਖ ਹੋਈ। ਜੋ ਵਿਛੋ ਸੋਈ ਫਲ ਪਾਵ, ਫਿਰ ਦੁਖ ਨ ਵਿਆਪੈ ਕੋਈ। ਜੋ ਵਿਛੋ ਸੋਈ ਫਲ ਪਾਵ, ਫਿਰ ਦੁਖ ਨ ਵਿਆਪੈ ਕੋਈ। ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ, ਦੀਨ ਕੇ ਦਾਤੇ। ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਵਾਈ।
ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ, ਅੰਤਰ ਜੋਤ ਸਮਾਈ। ਕਾਚੇ ਭਾਂਡੇ ਸਾਜ ਨਿਵਾਜੇ, ਸਾਜ ਨਿਵਾਜੇ, ਅੰਤਰ ਜੋਤ ਸਮਾਈ, ਅੰਤਰ ਜੋਤ ਸਮਾਈ, ਅੰਤਰ ਜੋਤ ਸਮਾਈ। ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ। ਜੈਸਾ ਲਿਖਤ ਲਿਖਿਆ ਧੁਰ ਕਰਤੇ, ਹਮ ਤੈਸੀ ਕਿਰਤ ਕਮਾਈ। ਜੈਸਾ ਲਿਖਤ ਲਿਖਿਆ ਧੁਰ ਕਰਤੇ, ਹਮ ਤੈਸੀ ਕਿਰਤ ਕਮਾਈ। ਕਿਰਪਾ ਕਰੋ, ਕਿਰਪਾ ਕਰੋ।
ਵਾਹਿਗੁਰੂ। ਵਾਹਿਗੁਰੂ। ਅੰਦੇਸਾ ਤਜਿਓ ਸਗਲ ਅੰਦੇਸਾ, ਕਾਰਜ ਸਗਲ ਆਰੰਭਿਓ।
ਕਰਤਾ ਆਰੰਭਿਓ ਕਰਤਾ ਠਾਕੁਰ ਕਾ ਭਰੋਸਾ, ਠਾਕੁਰ ਕਾ ਭਰੋਸਾ, ਕਾਰਜ ਸਗਲ ਆਰੰਭਿਓ ਘਰ ਕਾ, ਆਰੰਭਿਓ ਘਰ ਕਾ।
ਗੁਰੂ ਕਾ ਨਿਜ ਸਵਰੂਪ ਸਦ ਸੁਣਦਾ ਸਦ ਵੇਖਦਾ ਸ਼ਬਦ ਰਹਿਆ ਭਰਪੂਰ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨ ਕਮਲਾਂ ਵਿੱਚ ਜੁੜ ਬੈਠ ਕੇ ਹਜ਼ੂਰ ਕੀ ਅੰਮ੍ਰਿਤ ਬਾਣੀ ਕੀਰਤਨ ਰੂਪ ਵਿੱਚ ਆਪ ਜੀ ਸਰਵਨ ਕਰ ਰਹੇ ਸੀ, ਜੋ ਕਿ ਭਾਈ ਕਮਲਜੀਤ ਸਿੰਘ ਸੇਵਕ ਪਰਿਵਾਰ ਵੱਲੋਂ ਪਾਤਸ਼ਾਹ ਜੀ ਦੇ ਚਰਨਾਂ 'ਚ ਅੱਜ ਬੇਨਤੀ ਰੂਪ ਵਿੱਚ ਇਹ ਸਮਾਗਮ ਰੱਖੇ ਗਏ ਨੇ। ਬੇਟੇ ਦੇ ਵਿਆਹ ਕਾਰਜਾਂ ਦੀ ਆਰੰਭਤਾ ਵਾਸਤੇ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਜਾਣੀ। ਆਓ ਸਿਰਫ ਕੁਛ ਮਿੰਟ ਜੋ ਬਾਣੀ ਕੀਰਤਨ ਰੂਪ ਵਿੱਚ ਬਚਨ ਸਰਵਨ ਕਰ ਰਹੇ ਸੀ, ਇਹਨਾਂ ਨੂੰ ਵਿਚਾਰ ਸਕਾਂ। ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਕੀਤੇ ਨੇ ਭਾਈ ਰਾਜਵੀਰ ਸਿੰਘ ਜੀ ਬੇਨਤੀ ਰੂਪ ਵਿੱਚ ਬਚਨ ਪੜ੍ਹਿਆ ਗੁਰਦੇਵ ਪਾਤਸ਼ਾਹ ਜੀ ਦਾ, ਸਗਲ ਵਿਧੀ ਜੁਰ ਆਹਰ ਕਰਿਆ, ਵੀ ਉਹ ਆਹਰ, ਉਹ ਢੰਗ ਵਸੀਲਾ ਸਾਰਾ ਮੈਂ ਤਿਆਰ ਕਰ ਲਿਆ ਹੈ। ਤਜਿਓ ਸਗਲ ਅੰਦੇਸਾ, ਹੁਣ ਚਿੰਤਾਵਾਂ ਮੁਕਾ ਦਿੱਤੀਆਂ ਨੇ। ਕਾਰਜ ਸਗਲ ਆਰੰਭਿਓ ਘਰ ਕਾ, ਕਦੋਂ? ਠਾਕੁਰ ਕਾ ਪਰਵਾਸਾ। ਫਿਰ ਅਸੀਂ ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ ਸ਼ਬਦ ਪੜ੍ਹ ਰਹੇ ਸਨ, ਇਹਦਾ ਭਾਵ ਸੀ ਵੀ ਜਦੋਂ ਤੂੰ ਬੇਨਤੀ ਕਰ ਦਿੱਤੀ, ਜਦੋਂ ਗੁਰਸਿੱਖ ਗੁਰੂ ਅੱਗੇ ਤਰਲਾ ਕਰ ਦਿੰਦਾ, ਫਿਰ ਗੁਰੂ ਦੀ ਵਿੱਚ ਗਵਾਹੀ ਪੈ ਜਾਂਦੀ ਏ। ਜਦੋਂ ਸਤਿਗੁਰੂ ਦੀ ਗਵਾਹੀ ਪੈ ਗਈ, ਫਿਰ ਇਹ ਅਵਸਥਾ ਬਣਦੀ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ।
ਵਾਹਿਗੁਰੂ।
ਫਿਰ ਆਪਣੇ ਪਿਆਰਿਆਂ ਦੇ, ਜਪਣ ਵਾਲਿਆਂ ਦੇ ਕਾਰਜ ਦੇ ਵਿੱਚ ਉਹ ਆਪ ਸਹਾਈ ਹੋ ਜਾਂਦਾ। ਹੁਣ ਸਤਿਗੁਰੂ ਨੇ ਇੱਥੇ ਸ਼ਬਦ ਵਰਤਿਆ ਆਪ ਖਲੋਇਆ, ਵੀ ਖੜ ਜਾਣਾ, ਟਿਕ ਜਾਣਾ ਆ ਕੇ, ਵੀ ਇਹ ਮੇਰਾ ਕਾਰਜ ਹੈ। ਆਓ ਮੈਂ ਥੋੜ੍ਹੀ ਜਿਹੀ ਬਾਣੀ ਚੋਂ ਬੇਨਤੀ ਕਰ ਦਿੰਦਾ ਜੀ। ਅਕਸਰ ਅਸੀਂ ਇੱਕ ਸ਼ਬਦ ਪੜ੍ਹਨੇ ਆ, ਮੇਰਾ ਖਿਆਲ ਇਹ ਸਾਨੂੰ ਸਭ ਨੂੰ ਯਾਦ ਹੈ ਜਾਂ ਪੰਕਤੀਆਂ ਚਲੰਤ ਨੇ ਜਦੋਂ ਪੜ੍ਹਾਂਗੇ। ਮਹਾਰਾਜ ਜੀ ਦੇ ਬਚਨ ਨੇ ਜੀ, ਜੋ ਕਾਰਜ ਦੀ ਰਮਤ ਹੀ ਇੱਥੋਂ ਹੁੰਦੀ। ਇਹ ਆਨੰਦ ਕਾਰਜ ਦੀ ਪਹਿਲੀ ਅਰਦਾਸ ਹੈ, ਕੀਤਾ ਲੋੜੀਐ ਕੰਮ।
ਕੰਮ।
ਕੰਮ ਦਾ ਅਰਥ ਵੀ ਕਾਰਜ ਹੀ ਹੈ, ਲੋੜੀਐ ਦਾ ਅਰਥ ਜੀ ਚਾਹਣਾ, ਵੀ ਕੀਤਾ ਲੋੜੀਐ, ਜੇ ਚਾਹਨਾ ਵੀ ਤੇਰਾ ਇਹ ਕਾਰਜ ਸਫਲ ਹੋਵੇ, ਤੇਰੀ ਇੱਛਾ ਹੈ, ਫਿਰ ਕੀ ਕਰਨਾ ਹੈ? ਮਹਾਰਾਜ ਕਹਿੰਦੇ ਨੇ ਕੀਤਾ ਲੋੜੀਐ ਕੰਮ ਸੋ, ਉਹ ਜੋ ਕਾਰਜ ਤੂੰ ਚਾਹਨਾ ਹੈ ਉਹ ਕਾਰਜ ਦੀ ਬੇਨਤੀ ਗੁਰੂ ਅੱਗੇ ਕਰ ਦੇ। ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਉਹ ਹਰੀ ਪਰਮਾਤਮਾ ਕੋਲ ਆਖ।
ਵਾਹਿਗੁਰੂ।
ਮੇਰਾ ਖਿਆਲ ਜਦੋਂ ਇਸ ਵਜ਼ਬ ਵਿੱਚ ਗੁਰੂ ਕੀ ਬਾਣੀ ਨੂੰ ਪੜਾਂਗੇ ਵੀ ਮਹਾਰਾਜ ਸੱਚੇ ਪਾਤਸ਼ਾਹ ਪ੍ਰਤੱਖ ਸਤਿਗੁਰੂ ਮੇਰੇ ਸਨਮੁਖ ਨੇ, ਮੈਂ ਗੁਰੂ ਅੱਗੇ ਬੇਨਤੀ ਕਰ ਰਿਹਾ। ਮੰਨ ਲਓ ਇਹ ਸ਼ਬਦ ਹੀ ਪੜ੍ਹਦੇ ਹੋਈਏ ਤੇ ਅੰਦਰ ਨੂੰ ਇੱਕ ਅਹਿਸਾਸ, ਇੱਕ ਭਾਵ ਇਹ ਦਿਸਣ ਲੱਗ ਜਾਂਦਾ ਹੈ ਵੀ ਮਹਾਰਾਜ ਤੁਸੀਂ ਜੋ ਕਹਿ ਰਹੇ ਹੋ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆ ਗਿਆ, ਆਹ ਮੇਰਾ ਕਾਰਜ ਹੈ, ਤੁਸੀਂ ਇਹਦੇ ਵਿੱਚ ਆਪ ਸਹਾਈ ਹੋਇਆ ਜੀ। ਬਸ ਆਹ ਹੀ ਗੁਰਮਤਿ ਹੈ ਜੀ। ਗੁਰਸਿੱਖ ਦੇ ਹਰ ਕਾਰਜ ਦੀ ਆਰੰਭਤਾ ਦੀ ਅਰਦਾਸ ਗੁਰੂ ਕੋਲੇ, ਤੇ ਧਿਆਨ ਰੱਖਣ ਦੀ ਮੁਕੰਮਲਤਾ ਤੇ ਫਿਰ ਸ਼ੁਕਰਾਨੇ ਦੀ ਅਰਦਾਸ ਸਤਿਗੁਰੂ ਜੀ ਕੋਲ ਹੈ। ਫਿਰ ਸੁਣਿਓ ਬੇਨਤੀ ਨੂੰ, ਆਰੰਭਤਾ ਦੀ ਅਰਦਾਸ ਵੀ ਗੁਰੂ ਦੇ ਚਰਨਾਂ 'ਚ, ਤੇ ਜਿਸ ਦਿਨ ਕਾਰਜ ਮੁਕੰਮਲ ਹੋ ਜਾਂਦਾ ਹੈ ਫਿਰ ਸ਼ੁਕਰਾਨੇ ਵਿੱਚ ਗੁਰੂ ਦੇ ਚਰਨ ਪਰਸਦਾ ਹੈ। ਧਿਆਨ ਰੱਖਿਓ, ਆਰੰਭਤਾ ਵਿੱਚ ਬਹੁਤ ਅਸੀਂ ਬੇਨਤੀ ਕਰ ਦਿੰਦੇ ਹਾਂ, ਪਰ ਕਈ ਵਾਰ ਇੰਜ ਕਹਿ ਲਈਏ ਜਦੋਂ ਭੁੱਖ ਹੁੰਦੀ ਏ, ਜਗਿਆਸਾ ਹੁੰਦੀ ਏ, ਉਦੋਂ ਤਰਲੇ ਕਰ ਲਈਦੇ ਨੇ, ਪਰ ਕਿਤੇ ਕਿਤੇ ਜਦੋਂ ਉਹ ਦਾਤ, ਉਹ ਵਸਤੂ ਪ੍ਰਾਪਤ ਹੋ ਜਾਂਦੀ ਏ, ਫਿਰ ਕਈ ਵਾਰੀ ਸਾਨੂੰ ਦਾਤਾ ਭੁੱਲ ਵੀ ਜਾਂਦਾ ਹੈ। ਪਰ ਗੁਰਸਿੱਖ ਦਾ ਜੀਵਨ ਇਹ ਨਹੀਂ। ਚਲੋ ਮੈਂ ਬਾਣੀ ਚੋਂ ਬਚਨ ਤੁਹਾਡੇ ਨਾਲ ਸਾਂਝਾ ਕਰ ਦੇਣਾ ਜੀ। ਸਤਿਗੁਰੂ ਕਹਿੰਦੇ ਨੇ ਦੇਨਹਾਰ ਪ੍ਰਭ ਛੋੜ ਕੇ, ਇਹਦਾ ਮਤਲਬ ਮੰਗਿਆ ਉਹਦੇ ਕੋਲੋਂ ਸੀ।
ਲੱਗ ਗਿਆ।
ਦੇਨਹਾਰ ਪ੍ਰਭ ਛੋੜ ਕੇ ਲਾਗੈ ਆਨ ਸੁਆਏ, ਨਾਨਕ ਕਹੂ ਨਾ ਸੀਝਈ ਬਿਨ ਨਾਮੈ ਪਤ ਜਾਹੇ। ਜਾਂ ਅਸੀਂ ਬਚਨ ਪੜ੍ਹਨੇ ਆ, ਦਾਤ।
ਗੈ ਅਰਦਾਸ ਹਮਾਰੀ, ਜੀਉ ਪਿੰਡ ਸਭ
ਤੇਰਾ ਵਾਹਿਗੁਰੂ।
ਕਉ ਨਾਨਕ ਸਭ ਤੇਰੀ ਵਡਿਆਈ, ਨਾਉ ਨ ਜਾਣ ਮੇਰਾ ਵਾਹਿਗੁਰੂ।
ਤੇਰੀ ਵਡਿਆਈ ਕੋਈ ਨਾਉ ਨ ਜਾਣ।
ਬੋਲਣਾ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ।